ਟਰੱਕ ਲੰਘ ਗਿਆ ਸੀ ਇਹਦੇ ਉੱਪਰ ਦੀ, ਆ ਸਾਰਾ ਏਰੀਆ ਇਹਦਾ ਟਰੱਕ ਨੇ ਮਿੱਧਤਾ ਸੀ, ਜਮਾਂ ਹੀ ਚਿੱਪਤਾ ਸੀਗਾ।
ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਨਵੀਂ ਯੂਨੀਫਾਰਮ ਮਿਲੀ ਸੀ, ਨਹੀਂ ਤੇ ਮੈਂ ਕਦੀ ਬ੍ਰਦਰ ਦੀ ਪਾ ਲੈਣੀ, ਕਦੀ ਕਿਸੇ ਦੀ ਮੰਗ ਕੇ ਪਾ ਲੈਣੀ, ਕਦੀ ਕਿਸੇ ਦੀ ਮੰਗ ਕੇ ਪਾ ਲੈਣੀ।
ਫਟਾਫਟ ਚਲੋ ਐਕਸੀਡੈਂਟ ਹੋਇਆ, ਲੋਕਾਂ ਨੇ ਚੱਕਿਆ, ਘਰ ਦੇ ਆ ਗਏ, ਦਾਖਲ ਕਰਾਤਾ, ਪੀਜੀਆਈ ਲੈ ਗਏ, ਆਪਰੇਸ਼ਨ ਹੋਏ ਕਈ ਇਹਦੇ, ਆ ਸਾਰਾ ਜੋੜਿਆ ਗਿਆ। ਵਾਸ਼ਰੂਮ ਵਾਲੀ ਜਗ੍ਹਾ ਸਾਰੀ ਮਿੱਧਤੀ ਸੀ, ਖਤਮ ਹੋ ਗਈ ਸੀ, ਟਾਇਲਟ ਵਾਲੀ ਜਗ੍ਹਾ ਸਾਰਾ ਆ ਪੱਟਾਂ ਤੇ, ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਇਹਦੇ ਅੰਦਰ ਡਾਕਟਰਾਂ ਨੇ ਆਪਰੇਸ਼ਨ ਸਮੇਂ ਇੱਕ ਪਾਈਪ ਦਾ ਟੋਟਾ ਅੰਦਰ ਹੀ ਛੱਡਤਾ ਸੀਗਾ। ਪਿਛਲੇ ਢਾਈ ਤਿੰਨ ਸਾਲਾਂ ਤੋਂ ਸਾਡੇ ਕੋਲ ਸੇਵਾ ਕਰਾ ਰਿਹਾ। ਪੰਦਰਾਂ ਸੋਲਾਂ ਦਿਨ ਹੋ ਗਏ ਸੀਐਮਸੀ ਹਸਪਤਾਲ 'ਚ ਦਾਖਲ ਸੀ ਸਾਡਾ ਭਰਾ। ਅਰਦਾਸ ਕਰਿਓ ਜੀ ਇਸ ਵੀਰ ਵਾਸਤੇ, waheguru ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ।
ਪਰ ਪਹਿਲੀ ਵਾਰ ਮੈਨੂੰ ਜਿਹੜੀ ਯੂਨੀਫਾਰਮ ਨਵੀਂ ਮਿਲੀ, ਜਿਹਨੂੰ ਮੈਂ ਖੁਦ ਸਟਿਚ ਕਰਾਇਆ ਸੀ, ਉਹ ਪਾ ਕੇ ਮੈਂ ਗਿਆ ਸਕੂਲ ਦੇ ਵਿੱਚ, ਸਕੂਲ ਕਰਕੇ ਆਇਆ ਪੂਰਾ। ਆਉਂਦੇ ਵਕਤ ਰਸਤੇ ਦੇ ਵਿੱਚ ਇੱਕ ਟਰੱਕ ਬੇਕਾਬੂ ਹੋ ਕੇ ਆ ਰਿਹਾ ਸੀਗਾ, ਜਿਹੜਾ ਮੇਰੇ ਕੀ ਇਹ ਜਗ੍ਹਾ ਦੇ ਉੱਪਰੋਂ ਦੀ ਬਿਲਕੁਲ ਹੀ ਉੱਪਰੋਂ ਨਿਕਲ ਗਿਆ ਤੇ ਇੱਥੇ ਬਿਲਕੁਲ ਦੋ ਪੀਸ ਕਰਤੇ। ਡੇਢ ਸਾਲ ਮੈਂ ਕੋਮਾ 'ਚ ਹੀ ਰਿਹਾ, ਮੈਨੂੰ ਨਹੀਂ ਪਤਾ ਕੀ ਹੋਇਆ ਮੇਰੇ ਨਾਲ, ਕਿੱਥੋਂ ਉਹਨਾਂ ਨੇ ਪੈਸੇ ਲਾਏ।
ਇਹ ਸਾਡਾ ਸੇਵਾਦਾਰ ਵੀਰ ਆ ਜੀ ਮੁਲਖ ਰਾਜ, ਮੁਲਖ ਰਾਜ ਫਿਰੋਜ਼ਪੁਰ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ। ਇਹ ਵੀਰ ਛੋਟਾ ਜਿਹਾ ਸੀ ਜਦੋਂ ਸੱਤ ਅੱਠ ਸਾਲਾਂ ਦਾ, ਇਹਦੇ ਉੱਪਰ ਦੀ ਟਰੱਕ ਨਿਕਲ ਗਿਆ ਸੀ ਨਾ, ਟਰੱਕ ਲੰਘ ਗਿਆ ਸੀ ਇਹਦੇ ਉੱਪਰ ਦੀ, ਆ ਸਾਰਾ ਏਰੀਆ ਇਹਦਾ ਟਰੱਕ ਨੇ ਮਿੱਧਤਾ ਸੀ, ਜਮਾਂ ਹੀ ਚਿੱਪਤਾ ਸੀਗਾ। ਤੇ ਫਟਾਫਟ ਚਲੋ ਐਕਸੀਡੈਂਟ ਹੋਇਆ, ਲੋਕਾਂ ਨੇ ਚੱਕਿਆ, ਘਰ ਦੇ ਆ ਗਏ, ਦਾਖਲ ਕਰਾਤਾ, ਪੀਜੀਆਈ ਲੈ ਗਏ, ਆਪਰੇਸ਼ਨ ਹੋਏ ਕਈ ਇਹਦੇ, ਆ ਸਾਰਾ ਜੋੜਿਆ ਗਿਆ। ਵਾਸ਼ਰੂਮ ਵਾਲੀ ਜਗ੍ਹਾ ਸਾਰੀ ਮਿੱਧਤੀ ਸੀ, ਖਤਮ ਹੋ ਗਈ ਸੀ, ਟਾਇਲਟ ਵਾਲੀ ਜਗ੍ਹਾ ਸਾਰਾ ਆ ਪੱਟਾਂ ਤੇ, ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਫਿਰ ਮਹਾਰਾਜ ਨੇ ਕਿਰਪਾ ਕੀਤੀ, ਜ਼ਿੰਦਗੀ ਬਖਸ਼ੀ ਬੱਚੇ ਨੇ। ਇਹ ਉਦੋਂ ਕਿੰਨੇ ਸਾਲਾਂ ਦਾ ਸੀ ਤੂੰ?
ਪਲੱਸ ਟੂ 'ਚ ਪੜ੍ਹਦਾ ਸੀ, ਪਲੱਸ ਵਨ ਤੋਂ ਪਲੱਸ ਟੂ 'ਚ ਹੋਇਆ ਸੀ।
ਪਲੱਸ ਟੂ ਚ ਪੜ੍ਹਦਾ ਸੀ ਉਦੋਂ, ਸੌਰੀ ਹੈ ਨਾ, ਹੋਇਆ ਸੀ, ਮਤਲਬ ਉਮਰ ਸੀਗੀ ਤੇਰੀ ਪੰਦਰਾਂ ਸੋਲਾਂ ਸਾਲ, ਸਤਾਰਾਂ ਕੁ ਸਾਲ ਦੀ, ਤੇ ਸਤਾਰਾਂ ਸਾਲਾਂ ਦੀ ਉਮਰ ਸੀ ਉਦੋਂ।
ਹਾਂ, ਸੋਲਾਂ ਕੁ ਸਾਲ।
ਉਦੋਂ ਤੋਂ ਹੀ ਫਿਰ ਜ਼ਿੰਦਗੀ ਤਾਂ ਚੱਲੀ ਜਾਂਦੀ ਆ, ਸੰਘਰਸ਼ ਵੀ ਲੜੀ ਜਾਂਦਾ, ਪਰ ਬਿਮਾਰੀਆਂ, ਦਵਾਈਆਂ, ਬਹੁਤ ਸਾਰੀਆਂ ਸਮੱਸਿਆਵਾਂ ਚੱਲ ਹੀ ਜਾਂਦੀਆਂ ਨਾਲ। ਬਜ਼ੁਰਗ ਮਾਂ-ਬਾਪ ਆ ਘਰ ਦੇ ਵਿੱਚ, ਹੁਣ ਪਿੱਛੇ ਜੇ ਮਾਂ ਵੀ ਤੁਰ ਗਈ ਇਸ ਦੁਨੀਆ ਤੋਂ, ਉਹਦਾ ਪ੍ਰਭਾਵ ਇਹਦੇ ਤੇ ਬਹੁਤ ਜ਼ਿਆਦਾ ਪਿਆ, ਹਨਾ। ਫਿਰ ਜਦੋਂ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਜਦੋਂ ਸਾਡੇ ਕੋਲ ਆਇਆ ਸੀ ਐਜ ਏ ਪੇਸ਼ੈਂਟ, ਇਹਦੇ ਅੰਦਰ ਡਾਕਟਰਾਂ ਨੇ ਆਪਰੇਸ਼ਨ ਸਮੇਂ ਇੱਕ ਪਾਈਪ ਦਾ ਟੋਟਾ ਅੰਦਰ ਹੀ ਛੱਡਤਾ ਸੀਗਾ, ਜਿਹਦੇ ਕਰਕੇ ਇਹਨੂੰ ਬਹੁਤ ਦਿੱਕਤ ਆ ਰਹੀ ਸੀ। ਫਿਰ ਉਹਦੀ ਸਰਜਰੀ ਕਰਾ ਕੇ, ਆਪਰੇਸ਼ਨ ਕਰਾ ਕੇ ਉਹ ਪਾਈਪ ਕਢਾਈ। ਫਿਰ ਉਦੋਂ ਬਾਅਦ ਇਹ ਠੀਕ ਹੋ ਕੇ ਇਹ ਕਹਿੰਦਾ, ਵੀਰੇ ਮੈਂ ਤਾਂ ਇੱਥੇ ਹੀ ਰਹਿਣਾ, ਤੁਹਾਡੇ ਕੋਲ ਹੀ ਸੇਵਾ ਕਰਾਉਣੀ ਆ, ਵੀ ਮੈਂ ਨਹੀਂ ਘਰੇ ਜਾਣਾ। ਫਿਰ ਇੱਥੇ ਸਾਡੇ ਕੋਲੇ ਵਲੰਟੀਅਰ ਲਈ ਸੇਵਾ ਕਰਾਉਣ ਲੱਗ ਗਿਆ ਵੀਰ। ਬਾਹਰ ਜਦੋਂ ਮਰੀਜ਼ ਆਉਂਦੇ ਆ ਨਵੇਂ ਕੋਈ, ਉਹਨਾਂ ਦਾ ਸੁਣਨਾ ਦੁੱਖ, ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦੀ ਮਦਦ ਕਰਨੀ, ਉਹਨਾਂ ਨੂੰ ਦਾਖਲ ਕਰਨਾ ਜਾਂ ਨਹੀਂ ਕਰਨਾ, ਉਹ ਫਿਰ ਸਾਡੇ ਨਾਲ ਕੰਸਰਨ ਕਰਨਾ। ਫਿਰ ਇਹ ਵੀਰ ਪਿਛਲੇ ਢਾਈ ਤਿੰਨ ਸਾਲਾਂ ਤੋਂ ਸਾਡੇ ਕੋਲੇ ਸੇਵਾ ਕਰਾ ਰਿਹਾ, ਪਰ ਸਾਲ ਕੁ ਬਾਅਦ ਫਿਰ ਬਿਮਾਰ ਹੋ ਜਾਂਦਾ, ਬਹੁਤ ਹੱਥਾਂ ਪੈਰਾਂ 'ਚ ਹੀ ਆ ਜਾਂਦਾ, ਸਰੀਰਕ ਸ਼ਮਤਾ ਘਟ ਜਾਂਦੀ ਹੈ, ਖਾ ਪੀ ਵੀ ਨਹੀਂ ਸਕਦਾ ਕੁਛ, ਯਾਨੀ ਕਿ ਬਹੁਤ ਸਾਰੀਆਂ ਸਮੱਸਿਆਵਾਂ ਦੇ ਘਿਰਿਆ ਹੋਇਆ ਮੁਲਕ ਰਾਜ ਵਕਤ ਦੇ ਨਾਲ ਚੱਲੀ ਜਾ ਰਿਹਾ। ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਦੇ ਨਾਲ ਹੀ ਸਾਡਾ ਭਰਾ ਆਪਣਾ ਜੀਵਨ ਆ ਜਿਹੜਾ, ਆਪਣੇ ਜੀਵਨ ਦਾ ਜਿਹੜਾ ਸਫ਼ਰ ਆ ਕੱਢੀ ਜਾਂਦਾ ਵਧੀਆ। ਪਰ ਹੁਣ ਮਾਂ ਦੀ ਮੌਤ ਤੋਂ ਬਾਅਦ ਥੋੜਾ ਅੰਦਰੂਨੀ ਤੌਰ ਤੇ ਟੁੱਟ ਗਿਆ। ਹੁਣ ਹਸਪਤਾਲ ਦਾਖਲ ਸੀ ਵੀਰਾ ਕਈ ਦਿਨਾਂ ਤੋਂ, ਬਹੁਤ ਵੀਕ ਹੋ ਗਿਆ ਸੀ, ਬਹੁਤ ਜ਼ਿਆਦਾ ਹੀ ਕਮਜ਼ੋਰ ਹੋ ਗਿਆ ਸੀ, ਪਰ waheguru ਨੇ ਫੇਰ ਕਿਰਪਾ ਕੀਤੀ ਹੈ। ਸੀ ਐਮ ਸੀ ਤੋਂ ਆਇਆ ਛੁੱਟੀ ਹੋ ਕੇ ਅੱਜ ਹੀ। ਸੀ ਐਮ ਸੀ ਕਿੰਨੇ ਦਿਨ ਲਾ ਕੇ?
ਪੰਦਰਾਂ ਕੁ ਦਿਨ ਹੋ ਗਏ।
ਪੰਦਰਾਂ ਸੋਲਾਂ ਦਿਨ ਹੋ ਗਏ ਸੀ ਐਮ ਸੀ ਹਸਪਤਾਲ 'ਚ ਦਾਖਲ ਸੀ ਸਾਡਾ ਭਰਾ। ਅਰਦਾਸ ਕਰਿਓ ਜੀ ਇਸ ਵੀਰ ਵਾਸਤੇ, waheguru ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇਸ ਤਰ੍ਹਾਂ ਦੇ ਸੇਵਾਦਾਰ, ਇਸ ਤਰ੍ਹਾਂ ਦੇ ਵਲੰਟੀਅਰ waheguru ਨੇ ਸਾਡੇ ਨਾਲ ਜੋੜੇ ਹੋਏ ਨੇ। ਠੀਕ ਆ, ਜ਼ਿੰਦਗੀ 'ਚ ਦੁੱਖ ਤਕਲੀਫਾਂ ਤਾਂ ਆਉਂਦੀਆਂ ਵਾ, ਪਰ ਕਿਸੇ ਦੂਜੇ ਲਈ, ਪਰ ਕਿਸੇ ਤੀਜੇ ਲਈ, ਪਰ ਕਿਸੇ ਉਸ ਲਈ ਜਿਹਨੂੰ ਅਸੀਂ ਜਾਣਦੇ ਵੀ ਨਹੀਂ, ਉਹਦੇ ਲਈ ਆਪਣਾ ਜੀਵਨ ਲੇਖੇ ਲਾਉਣਾ, ਉਹਦੇ ਲਈ ਕੁਛ ਕਰਨਾ, ਇਹ ਬਿਰਲਿਆਂ ਦੇ ਹੱਥੀਂ ਆਉਂਦਾ। ਤੇ ਇਸ ਵੀਰ ਨੂੰ waheguru ਨੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਨਾਲ ਜੋੜਿਆ, ਇਹਦੀਆਂ ਭਾਵਨਾਵਾਂ ਨੂੰ ਸਾਡੇ ਪਰਿਵਾਰ ਨਾਲ ਜੋੜਿਆ। ਬਸ ਅਰਦਾਸ ਕਰਿਓ ਹੁਣ ਦੁਬਾਰਾ ਠੀਕ ਹੋ ਕੇ ਫੇਰ ਤੋਂ ਇਹ ਸਾਡੇ ਨਾਲ ਸੇਵਾ ਕਰਾ ਸਕੇ। ਪਿੱਛੇ ਮਾਂ ਤੁਰ ਗਈ ਆ, ਬਾਪੂ ਇੱਕ ਬਜ਼ੁਰਗ ਰਹਿ ਗਿਆ, ਤੇ waheguru ਕਿਰਪਾ ਕਰੇ ਬਾਪੂ ਨੂੰ ਤੰਦਰੁਸਤੀ ਬਖਸ਼ੇ ਤੇ ਇਹ ਵੀਰ ਸਾਡਾ ਤੰਦਰੁਸਤ ਹੋ ਕੇ ਆਪਣੇ ਬਾਪੂ ਦੀ ਵੀ ਸੇਵਾ ਕਰ ਸਕੇ। ਤੁਸੀਂ ਵੀ ਸਾਰੇ ਅਰਦਾਸ ਕਰਿਓ ਸਾਡੇ ਮੁਲਕ ਰਾਜ ਵਾਸਤੇ। ਬਾਕੀ ਇਹਨੇ ਆਪਣੀ ਸਾਰੀ ਦੁੱਖ ਤਕਲੀਫ ਜੋ ਜਿਵੇਂ ਹੋਇਆ ਸੀ ਇਹਦੇ ਨਾਲ, ਜੋ ਬੀਤਿਆ ਸੀ, ਜੋ ਹੁਣ ਹੋ ਰਿਹਾ, ਉਹ ਸਾਰਾ ਬੋਲ ਕੇ ਦੱਸਿਆ ਵਾ। ਉਹ ਵੀ ਜ਼ਰੂਰ ਸੁਣਿਓ, ਕਿੱਦਾਂ ਕਿੱਦਾਂ ਮੁਲਖ ਰਾਜ ਕਿਹੜੇ ਕਿਹੜੇ ਹਾਲਾਤਾਂ ਚੋਂ ਨਿਕਲ ਕੇ ਅੱਜ ਕਿਹੜੇ ਹਾਲਾਤਾਂ 'ਚ ਚੱਲ ਰਿਹਾ। Waheguru ਜੀ ਕਾ ਖਾਲਸਾ, waheguru.
ਸਾਹਿਬ waheguru ਜੀ ਕੀ ਫਤਿਹ। ਗੱਲ ਛੱਬੀ ਗਿਆਰਾਂ ਉੱਨੀ ਸੌ ਛਿਆਨਵੇਂ ਦੀ ਹੈ। ਮੇਰਾ ਨਾਮ ਮੁਲਖ ਰਾਜ ਹੈ, ਮੈਂ ਪਠਾਨਕੋਟ ਦਾ ਰਹਿਣ ਵਾਲਾ ਹਾਂ। ਛੱਬੀ ਗਿਆਰਾਂ ਉੱਨੀ ਸੌ ਛਿਆਨਵੇਂ ਦਾ ਦਿਨ ਹੀ ਜਿਹੜਾ ਉਹ ਵੀ ਇੱਕ ਆਮ ਦਿਨਾਂ ਦੀ ਤਰ੍ਹਾਂ ਹੀ ਦਿਨ ਸੀਗਾ ਮੇਰੇ ਲਈ, ਪਰ ਮੇਰੇ ਲਈ ਥੋੜ੍ਹਾ ਜਿਹਾ ਖਾਸ ਸੀਗਾ। ਮੈਂ ਦਸਵੀਂ ਆਪਣੇ ਗਿਆਰ੍ਹਵੀਂ ਕਲਾਸ ਪਾਸ ਕਰਕੇ ਬਾਰ੍ਹਵੀਂ ਦੇ ਵਿੱਚ ਜਸਟ ਇੰਟਰ ਕੀਤਾ ਸੀਗਾ। ਉੱਦਣ ਮੇਰਾ ਪਹਿਲਾ ਦਿਨ ਸੀਗਾ, ਮੈਂ ਜਾਣਾ ਸੀਗਾ ਅੱਗੇ ਬਾਰ੍ਹਵੀਂ ਪਲੱਸ ਟੂ ਦੇ ਵਿੱਚ, ਯਾਨੀ ਕਿ ਬਾਰ੍ਹਵੀਂ ਕਲਾਸ ਦੇ ਵਿੱਚ। ਇਸ ਲਈ ਮੈਨੂੰ ਥੋੜ੍ਹਾ ਜਿਹਾ ਚਾਅ ਵੀ ਹੈਗਾ ਹੈਗਾ ਪਰ ਸ਼ਾਇਦ ਸੁਪਨੇ ਅਧੂਰੇ ਰਹਿ ਜਾਂਦੇ ਨੇ, ਇਸੇ ਚ ਇਸੇ ਕਰਕੇ ਮੇਰਾ ਸੁਪਨਾ ਵੀ ਜਿਹੜਾ ਉਹ ਉੱਥੇ ਹੀ ਘੁੰਮਦਾ ਹੋਇਆ ਉਹ ਰਹਿ ਗਿਆ। ਮੈਨੂੰ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਨਵੀਂ ਯੂਨੀਫਾਰਮ ਮਿਲੀ ਸੀਗੀ, ਨਹੀਂ ਤਾਂ ਮੈਂ ਕਦੀ ਬ੍ਰਦਰ ਦੀ ਪਾ ਲੈਣੀ, ਕਦੀ ਕਿਸੇ ਦੀ ਮੰਗ ਕੇ ਪਾ ਲੈਣੀ, ਕਦੀ ਕਿਸੇ ਦੀ ਮੰਗ ਕੇ ਪਾ ਲੈਣੀ, ਪਰ ਪਹਿਲੀ ਵਾਰ ਮੈਨੂੰ ਜਿਹੜੀ ਆ ਉਹ ਯੂਨੀਫਾਰਮ ਨਵੀਂ ਮਿਲੀ, ਜਿਹਨੂੰ ਮੈਂ ਖੁਦ ਸਟਿਚ ਕਰਾਇਆ ਸੀ। ਉਹ ਪਾ ਕੇ ਮੈਂ ਗਿਆ ਸਕੂਲ ਦੇ ਵਿੱਚ, ਸਕੂਲ ਕਰਕੇ ਆਇਆ ਪੂਰਾ। ਆਉਂਦੇ ਵੇਖੀ ਰਸਤੇ ਦੇ ਵਿੱਚ ਇੱਕ ਟਰੱਕ ਬੇਕਾਬੂ ਹੋ ਕੇ ਆ ਰਿਹਾ ਸੀਗਾ, ਜਿਹੜਾ ਮੇਰੇ ਕੀ ਇਹ ਜਗ੍ਹਾ ਦੇ ਉੱਪਰੋਂ ਦੀ ਬਿਲਕੁਲ ਹੀ ਉੱਪਰੋਂ ਨਿਕਲ ਗਿਆ ਅਤੇ ਇੱਥੇ ਬਿਲਕੁਲ ਦੋ ਪੀਸ ਕਰਤੇ, ਦੋ ਪੀਸ ਕਰ ਦਿੱਤੇ। ਉੱਥੋਂ ਦੇ ਜੋ ਲੋਕੀ ਸੀਗੀ, ਜੋ ਬਣਦੀ ਕਾਰਵਾਈ ਉਹਨਾਂ ਨੇ ਵਿਚਾਰਿਆਂ ਨੇ ਕੀਤੀ, ਉਹਨਾਂ ਨੇ ਚੁੱਕ ਕੇ ਮੈਨੂੰ ਸਿਵਲ ਹਸਪਤਾਲ ਪਹੁੰਚਦਾ ਕੀਤਾ। ਸਿਵਲ ਹਸਪਤਾਲ ਤੱਕ ਉਹਨਾਂ ਨੇ ਜਾਂਦੇ ਹੀ ਜਵਾਬ ਦੇ ਦਿੱਤਾ। ਮੇਰੇ ਪਿਤਾ ਜੀ ਨੂੰ ਇੰਨਾ ਖਾਸ ਪਤਾ ਨਹੀਂ, ਉਹਨਾਂ ਨੇ ਰੈਫਰ ਕਰਤਾ ਸੀ ਐਮ ਸੀ ਦੇ ਵਿੱਚ। ਸੀ ਐਮ ਸੀ ਦੇ ਵਿੱਚ ਕਿੰਨੇ ਹੀ ਪੈਸੇ ਲੱਗਦੇ ਆ, ਕੀ ਖਰਚਾ ਹੁੰਦਾ, ਸਾਨੂੰ ਇਸ ਬਾਰੇ ਜਾਂ ਮੇਰੇ ਪਿਤਾ ਜੀ ਨੂੰ ਕੋਈ ਵੀ ਨੌਲੇਜ ਨਹੀਂ ਇਸ ਵਿੱਚ। ਫਿਰ ਉਹਦੇ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਸੀ ਐਮ ਸੀ ਲੈ ਜਾਓ, ਆਪਾਂ ਚੱਕ ਕੇ ਸੀ ਐਮ ਸੀ ਡੈਡੀ ਕਹਿੰਦੇ ਲੈ ਗਏ। ਲੈਣ ਤੋਂ ਬਾਅਦ ਸੀ ਐਮ ਸੀ ਦੇ ਵਿੱਚ ਐਡਮਿਟ ਕਰਾਉਣ ਲੱਗ ਪਏ। ਉਹਨਾਂ ਨੇ ਕਿਹਾ ਕਿ ਦੋ ਲੱਖ ਰੁਪਈਏ ਜਮ੍ਹਾਂ ਕਰਾਓ, ਪਰ ਦੋ ਲੱਖ ਰੁਪਏ ਡੈਡੀ ਸਿਰਫ ਦੋ ਹਜ਼ਾਰ ਰੁਪਏ ਲੈ ਕੇ ਗਏ ਸੀ। ਹੁਣ ਦੋ ਲੱਖ ਅਤੇ ਦੋ ਹਜ਼ਾਰ ਦੇ ਵਿੱਚ ਬੜਾ ਫਰਕ ਹੁੰਦਾ, ਕਿੱਦਾਂ ਜਮ੍ਹਾਂ ਕਰਾਉਣਾ, ਕਿੱਦਾਂ ਨਹੀਂ ਕਰਾਉਣਾ। ਮੇਰੇ ਡੈਡੀ ਜੀ ਜ਼ਮੀਨ ਦਾ ਕੰਮ ਕਰਦੇ ਸੀ, ਜਿਨ੍ਹਾਂ ਕੋਲ ਵਾਹੀ ਵੂਹੀ ਦਾ, ਉਹਨਾਂ ਨੂੰ ਫੋਨ ਕੀਤਾ। ਉਹ ਕਹਿੰਦੇ ਚਲੋ ਚਿੰਤਾ ਨਾ ਕਰੋ ਤੂੰ, ਮੈਂ ਪਹੁੰਚਦਾ ਕਰਦਾ ਥੋੜ੍ਹੀ ਦੇਰ ਦੇ ਵਿੱਚ ਦੋ ਲੱਖ ਰੁਪਈਆ। ਉਹਨੇ ਜਿਹੜਾ ਦੋ ਲੱਖ ਰੁਪਈਆ ਭੇਜਤਾ ਅਤੇ ਮੈਂ ਐਡਮਿਟ ਹੋ ਗਿਆ ਹੋਸਪਿਟਲ ਦੇ ਵਿੱਚ। ਮੈਨੂੰ ਘੱਟੋ ਘੱਟ ਡੇਢ ਸਾਲ ਮੈਂ ਕੋਮਾ 'ਚ ਹੀ ਰਿਹਾ, ਮੈਨੂੰ ਨਹੀਂ ਪਤਾ ਕੀ ਹੋਇਆ ਮੇਰੇ ਨਾਲ, ਕਿੱਥੋਂ ਉਹਨਾਂ ਨੇ ਪੈਸੇ ਲਾਏ, ਕਿੱਥੋਂ ਕੀ ਕੀਤਾ, ਕਿੱਥੋਂ ਨਹੀਂ ਕੀਤਾ। ਸਾਡੀ ਜੱਦੀ ਜ਼ਮੀਨ ਸੀਗੀ, ਉਹ ਵਿਕ ਚੁੱਕੀ ਸੀ। ਇੱਕ ਮਕਾਨ ਸੀਗਾ ਸਾਡਾ, ਉਹ ਵੇਚ ਦਿੱਤਾ ਗਿਆ ਸੀ। ਇੱਕ ਪਲਾਟ ਸੀਗਾ, ਉਹ ਵੇਚ ਦਿੱਤਾ ਦਾ ਸੀਗਾ। ਬਾਕੀ ਜੋ ਰਿਸ਼ਤੇਦਾਰ ਹੁੰਦੇ ਆ, ਉਹਨਾਂ ਨੇ ਥੋੜ੍ਹਾ ਬਹੁਤਾ ਕੀਤਾ, ਕਰ ਕੁਰ ਕੇ ਮੇਰੀ ਛੁੱਟੀ ਕਰਾਈ, ਉੱਥੋਂ ਘਰ ਲੈ ਕੇ ਆਏ। ਬਟ ਜਿਹੜੀ ਇਹ ਵਾਲੀ ਜਗ੍ਹਾ ਸਟਿਲ, ਇਹਦਾ ਵੀ ਆਪਰੇਸ਼ਨ ਕਰਤਾ ਸੀਗਾ ਉਹਨਾਂ ਨੇ ਪਿਸ਼ਾਬ ਵਾਲੀ ਜਗ੍ਹਾ ਦਾ, ਬਟ ਇਹ ਉੱਥੇ ਠਹਿਰਿਆ ਨਹੀਂ ਜਗ੍ਹਾ ਦੇ ਉੱਪਰ। ਜਿੱਦਾਂ ਉਹਨਾਂ ਨੇ ਮਤਲਬ ਜੋ ਨੈਚੁਰਲ ਸੀਗਾ ਪਹਿਲੇ, ਉਸੇ ਤਰੀਕੇ ਨਾਲ ਕਰਤਾ। ਪਰ ਦੋ ਤਿੰਨ ਮਹੀਨੇ ਦੇ ਬਾਅਦ ਇਹ ਆਪਣੇ ਆਪ ਉਤਰਨਾ ਸ਼ੁਰੂ ਹੋ ਗਿਆ, ਮਤਲਬ ਗਲ ਗਿਆ। ਉਹਨਾਂ ਨੇ ਫਿਰ ਪੂਰਾ ਹੀ ਰਿਮੂਵ ਕਰਤਾ ਇੱਥੋਂ ਲੈ ਕੇ ਇੱਥੋਂ ਤੱਕ ਸਾਰਾ ਹੀ। ਫਿਰ ਉਸ ਤੋਂ ਬਾਅਦ ਇੱਕ ਬੈਗ ਆਂਦਾ, ਬੈਸਟੋਮਚ ਬੈਗ ਕਹਿੰਦੇ ਉਹਨੂੰ, ਉਹ ਲਾ ਦਿੱਤਾ ਇੱਥੇ। ਉਹ ਪੱਕਾ ਅੱਜ ਅਠਾਈ ਉਨੱਤੀ ਸਾਲ ਹੋ ਗਿਆ ਮੈਨੂੰ ਲੱਗਿਆ ਹੋਇਆ। ਹਫ਼ਤੇ ਬਾਅਦ ਮੈਂ ਚੇਂਜ ਕਰਦਾ ਉਹਨੂੰ। ਫਿਰ ਮੇਰੀ ਮਦਰ ਨੇ ਕੀ ਕੀਤਾ, ਤੇਲ ਗਰਮ ਕਰ ਕਰਕੇ ਨਾ ਮੇਰੇ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦਿੱਤੀ ਆ ਹੱਥ ਨਾਲ ਹੀ। ਹੁਣ ਮੇਰੀ ਨੱਬੇ ਪਰਸੈਂਟ ਜਿਹੜੀ ਇੱਕ ਪਰਸੈਂਟ ਵੀ ਫੋਲਟ ਨਹੀਂ ਹੁੰਦੀ ਲੱਤ, ਨੱਬੇ ਪਰਸੈਂਟ ਲੱਤ ਫੋਲਡ ਹੋ ਜਾਂਦੀ ਹੈ। ਇਹ ਮੇਰੀ ਮਦਰ ਨੇ ਕੀਤੀ ਸਾਰੀ। ਤੇ ਉਹਦੇ ਤੋਂ ਬਾਅਦ ਮੈਂ ਠੀਕ ਹੋ ਗਿਆ, ਚੱਲਣ ਲੱਗ ਪਿਆ, ਕਿਉਂਕਿ ਯੰਗ ਏਜ ਹੀ ਜ਼ਖਮ ਭਰਨੇ ਸ਼ੁਰੂ ਹੋ ਗਏ ਜਲਦੀ। ਉਹਦੇ ਤੋਂ ਬਾਅਦ ਮੈਂ ਕੰਮ ਕਰਨਾ ਸ਼ੁਰੂ ਕੀਤਾ। ਮੈਂ ਕਿਹਾ ਮੇਰੇ ਪਿਓ ਮਾਂ ਪਿਓ ਨੇ ਇੰਨੀ ਮਿਹਨਤ ਕੀਤੀ ਹੈ, ਮੈਨੂੰ ਵੀ ਇਹਨਾਂ ਦਾ ਕੋਈ ਹੱਥ ਵਟਾਉਣਾ ਚਾਹੀਦਾ। ਮੈਂ ਇੱਕ ਦਿਨ ਦੋ ਹਜ਼ਾਰ ਬਾਈ ਦੀ ਡੇਟ ਤੀਹ ਮਾਰਚ ਦੋ ਹਜ਼ਾਰ ਬਾਈ ਨੂੰ ਮੈਨੂੰ ਅਚਾਨਕ ਹੀ ਕੁਛ ਚੱਕਰ ਜਿਹਾ ਆਉਂਦਾ, ਮੈਂ ਡਿੱਗ ਜਾਂਦਾ। ਡਿੱਗਣ ਤੋਂ ਬਾਅਦ ਘਰ ਦੇ ਮੁੰਡੇ ਜਿਹੜੇ ਮੇਰੇ ਨਾਲ ਦੇ ਹੁੰਦੇ ਉਹ ਉਹ ਛੱਡ ਆਉਂਦੇ ਉੱਥੇ ਮੈਨੂੰ ਜਾ ਕੇ। ਘਰ ਦੇ ਐਡਮਿਟ ਕਰਵਾਉਂਦੇ ਆ ਹੋਸਪਿਟਲ ਦੇ ਵਿੱਚ। ਹੋਸਪਿਟਲ ਵਾਲੇ ਕਹਿੰਦੇ ਬਲੱਡ ਨਹੀਂ ਹੈਗਾ, ਬਲੱਡ ਚੜ੍ਹਦਾ ਵਾ। ਅਤੇ ਬਲੱਡ ਬਲੁੱਡ ਚੜ੍ਹਨ ਤੋਂ ਬਾਅਦ ਫਿਰ ਬੁਖਾਰ ਉਤਰਦਾ ਨਹੀਂ ਹੈ। ਫਿਰ ਉਹ ਕਹਿੰਦੇ ਅਲਟਰਾਸਾਊਂਡ ਕਰਕੇ ਵੇਖਾਂਗੇ। ਅਲਟਰਾਸਾਊਂਡ ਕਰਕੇ ਵੇਖਿਆ ਉਹਨਾਂ ਨੇ, ਦੇਖਿਆ, ਕਹਿੰਦੇ ਇਹਦੀ ਇੱਥੇ ਸਤਾਈ ਇੰਚ ਦੀ ਇੱਕ ਉਹ ਆਉਂਦੀ ਪਈ ਹੈ ਪੱਥਰੀ। ਤੇ ਅਸੀਂ ਕਿਹਾ ਕੱਢ ਦਿਉ। ਪਾਪਾ ਕਹਿੰਦੇ ਕੱਢ ਦਿਉ, ਫਿਰ ਆਪਰੇਸ਼ਨ ਨਾਲ ਕੱਢ ਦਿਉ ਜਾਂ ਦੂਰਬੀਨ ਨਾਲ ਕੱਢ ਦਿਉ। ਕਹਿੰਦੇ ਨਾ ਇਹ ਦੂਰਬੀਨ ਨਾਲ ਨਿਕਲਣੀ, ਨਾ ਆਪਰੇਸ਼ਨ ਨਾਲ ਨਿਕਲਣੀ ਹੈ, ਇਹ ਰਿਸਕ ਰਿਸਕ ਆਪਾਂ ਕੱਢ ਹੀ ਨਹੀਂ ਸਕਦੇ। ਇਹ ਬਹੁਤ ਹੀ ਜਿਹੜੀਆਂ ਉਹ ਹੁੰਦੀਆਂ ਨਾ, ਉਹਦੇ ਵਿੱਚ ਉਲਝੀ ਹੋਈ ਹੈ। ਅਤੇ ਇਸ ਕਰਕੇ ਫਿਰ ਉਹਨਾਂ ਨੇ ਸਾਨੂੰ ਪੀ ਜੀ ਆਈ ਰੈਫਰ ਕਰਤਾ। ਤਿੰਨ ਮਹੀਨੇ ਲਗਾਤਾਰ ਮੈਂ ਪੀ ਜੀ ਆਈ ਜਾਂਦਾ ਰਿਹਾ। ਬਾਅਦ ਵਿੱਚ ਪੀ ਜੀ ਆਈ ਨੇ ਵੀ ਜਵਾਬ ਦੇ ਦਿੱਤਾ। ਫਿਰ ਮੈਂ ਲੁਧਿਆਣੇ ਆਇਆ, ਸੀ ਐਮ ਸੀ ਗਏ, ਸੀ ਐਮ ਸੀ ਵਾਲੇ ਨੇ ਮਨਾ ਕਰਤਾ, ਕਿ ਜਵਾਬ ਦੇ ਦਿੱਤਾ, ਕਹਿੰਦੇ ਆਪਾਂ ਨਹੀਂ ਕਰ ਸਕਦੇ। ਸ਼ਾਇਦ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਸੀ ਜਾਂ ਕੀ ਸੀਗਾ, ਉਹਨਾਂ ਨੇ ਮਨਾ ਹੀ ਕਰਤਾ। ਫਿਰ ਦਿਮਾਗ ਵਿੱਚ ਫਿਰ ਬਾਈ ਜੀ ਆਏ, ਬਾਈ ਜੀ ਦੇ ਨਾਲ ਫਿਰ ਆਪਾਂ ਨੰਬਰ ਜਿਹੜਾ ਸੀ ਉਹ ਵੋਇਸ ਕਾਲ ਕਰ ਦਿੱਤੀ। ਵੋਇਸ ਕਾਲ ਕੀਤੀ, ਪੈ ਇੱਕ ਦੋ ਵਾਰੀ ਕੀਤੀ, ਉਹਦੇ ਤੋਂ ਬਾਅਦ ਹੀ ਗੱਲ ਕੀਤੀ। ਮੇਰੇ ਖਿਆਲ ਨਾਲ ਕਿਸੇ ਨਾਲ ਗੱਲ ਹੋਈ ਸਾਡੀ ਟੀਮ ਮੈਂਬਰ ਨਾਲ, ਟੀਮ ਮੈਂਬਰ ਨੇ ਲੋਕੇਸ਼ਨ ਭੇਜਤੀ ਸਾਨੂੰ। ਆਪਾਂ ਲੋਕੇਸ਼ਨ ਦੇ ਉੱਪਰ ਇੱਥੇ ਪਹੁੰਚ ਗਏ।
ਲੋਕੇਸ਼ਨ ਭੇਜਣ ਤੋਂ ਬਾਅਦ ਇੱਥੇ ਪਹੁੰਚ ਗਏ ਤੋ ਬਾਈ ਜੀ ਦੇ ਸਾਕਸ਼ਾਤ ਦੀਦਾਰ ਹੋਏ। ਅੱਧਾ ਸਕੂਨ ਤਾਂ ਉੱਥੇ ਹੀ ਮਿਲ ਗਿਆ ਤੇ ਪੂਰੀ ਰੂਹ ਖੁਸ਼ ਹੋ ਗਈ ਉਹਨਾਂ ਨੂੰ ਦੇਖ ਕੇ। ਤੇ ਬਾਈ ਜੀ ਨੇ ਆ ਕੇ ਫਿਰ ਮੈਨੂੰ ਮੈਨੂੰ ਮਿਲੇ, ਪੱਟੀਆਂ ਖੋਲ੍ਹ ਦਿੱਤੀਆਂ ਉਹਨਾਂ ਨੂੰ। ਫਿਰ ਮੇਰੇ ਫਾਦਰ ਸਾਹਿਬ ਵੀ ਨਾਲ ਹੀ ਸੀਗੇ ਤੇ ਉਹਨਾਂ ਨੇ ਮੈਨੂੰ ਯਾਦ, ਅਜੇ ਵੀ ਯਾਦ ਆ ਉਹ ਗੱਲ, ਉਹ ਕਹਿੰਦੇ ਕਿ ਪੈਸੇ ਕਰਕੇ ਮੈਂ ਆਪਣਾ ਬੱਚੇ ਦਾ ਇਲਾਜ ਨਹੀਂ ਕਰਾ ਸਕਿਆ। ਤੇ ਬਾਈ ਜੀ ਦਾ ਕਹਿਣਾ ਸੀ ਪੈਸੇ ਨਹੀਂ ਹੈਗੇ, ਆਪਣੇ ਇੱਕ ਕਾਗਜ਼ ਦੇ ਟੁਕੜੇ, ਇਹਨਾਂ ਦੀ ਚਿੰਤਾ ਨਾ ਕਰੋ ਤੁਸੀਂ, ਇਹ ਬਹੁਤ ਆਉਂਦੇ ਜਾਂਦੇ, ਇਹਨਾਂ ਦੀ ਨਹੀਂ ਚਿੰਤਾ ਕਰਨੀ ਤੁਸੀਂ। ਹੁਣ ਮੈਂ ਇੱਥੇ ਸੰਸਥਾ ਦੇ ਵਿੱਚ ਦੋ ਹਜ਼ਾਰ ਤੀਹ ਮਾਰਚ ਆਪਣੇ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਪੂਰੇ ਇੱਥੇ ਇਹਨਾਂ ਦੇ ਚਰਨਾਂ ਦੇ ਵਿੱਚ ਮੈਨੂੰ ਜਗ੍ਹਾ ਮਿਲੀ ਹੋਈ ਹੈ। ਪਤਾ ਨਹੀਂ ਕਿੰਨੇ ਵਾਰੀ ਰਾਤ ਨੂੰ ਵੀ ਮੈਂ ਬਿਮਾਰ ਹੋ ਜਾਂਦਾ, ਕਿਉਂਕਿ ਮੈਨੂੰ ਕਿਡਨੀ ਦੀ ਪ੍ਰੋਬਲਮ ਵੀ ਹੈਗੀ ਹੈ, ਉਹਦੇ ਕਰਕੇ ਹੋ ਗਈ। ਉਹ ਜਿਹੜੀ ਉਹ ਦੱਸਦੇ ਸੀਗੇ ਨਾ ਕਿ ਇਹ ਉਹ ਹੈਗੀ ਹੈ, ਉਹ ਕਿਡਨੀ ਉਹ ਨਹੀਂ ਹੈਗੀ, ਉਹ ਉਹਨਾਂ ਨੇ ਨਾ ਇੱਕ ਪੀਸ ਛੱਡ ਦਿੱਤੇ ਦਾ ਸੀ ਮੇਰੇ ਅੰਦਰ, ਬਲੈਡ ਬਲੈਡਰ ਦੇ ਅੰਦਰ। ਉਹਦੇ ਕਰਕੇ ਕੀ ਹੋਇਆ ਸੀ, ਇਨਫੈਕਸ਼ਨ ਕਰ ਕਰਕੇ ਕਰ ਕਰਕੇ ਕਿਡਨੀਆਂ ਖਰਾਬ ਹੋ ਗਈਆਂ। ਤੋ ਇਸ ਕਰਕੇ ਮੈਨੂੰ ਪਤਾ ਨਹੀਂ ਲੱਗਦਾ ਕਿਸੇ ਵੇਲੇ ਮੈਂ ਹੁਣ ਠੀਕ ਹੈ, ਹੋ ਸਕਦਾ ਮੈਂ ਅੱਧੇ ਘੰਟੇ ਬਾਅਦ ਬਿਮਾਰ ਹੋ ਜਾ। ਮੈਂ ਸਾਲ ਦੇ ਵਿੱਚ ਛੇ ਛੇ ਮਹੀਨਿਆਂ ਬਾਅਦ ਕ ਬਿਮਾਰ ਹੋਣਾ ਹੀ ਹੋਣਾ। ਔਰ ਮੇਰਾ ਟਰੀਟਮੈਂਟ ਬਾਈ ਜੀ ਸੀ ਐਮ ਸੀ ਹੋਸਪਿਟਲ ਤੋਂ ਕਰਾ ਰਿਹਾ। ਬਾਈ ਜੀ ਕਦੀ ਕਹਿੰਦੇ ਆ ਕਿ ਚਲਾ ਆ ਤੂੰ ਘਰੋਂ ਹੋਇਆ ਕਰ ਰਿਹਾ ਕਰ, ਪਰ ਮੈਂ ਕਹਿੰਦਾ ਕਿ ਨਹੀਂ, ਘਰ ਸ਼ਾਇਦ ਮੈਂ ਉਹ ਚੀਜ਼ਾਂ ਨੂੰ ਉਹ ਉਸ ਪਤੀ ਬਟ ਬਹੁਤ ਜ਼ਿਆਦਾ ਟੈਨਸ਼ਨਾਂ ਹੁੰਦੀਆਂ, ਮੈਂ ਨਹੀਂ ਉਹਨਾਂ ਨੂੰ ਅਬਜ਼ੋਰਬ ਕਰ ਸਕਦਾ ਜੋ ਇੱਥੇ ਹੈ, ਜਾਂ ਐਡੀ ਦੂਰੋਂ ਮੈਂ ਫਿਰ ਇੱਥੋਂ ਤੱਕ ਨਹੀਂ ਪਹੁੰਚ ਸਕਦਾ ਜੇ ਬਿਮਾਰ ਹੋ ਜਾ। ਮੈਂ ਜਿੰਨੀ ਵੀ ਜ਼ਿੰਦਗੀ ਬਚੀ ਹੈ ਬਾਈ ਜੀ ਦੇ ਚਰਨਾਂ 'ਚ ਇੱਥੇ ਆਪਣੀ ਸੰਸਥਾ ਦੇ ਵਿੱਚ ਹੀ ਰੁਕਣਾ ਚਾਹੁੰਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।